ਦੁੱਖ ਮੈਨੂੰ ਨੁਕਸਾਨ ਦਾ ਨਹੀਂ, ਦੁੱਖ ਏ ਤੂੰ ਪਹਿਚਾਨਦਾ ਨਹੀਂ।
ਓਏ
ਓਏ, ਵਾਹ ਯਾਰ, ਵਾਹ, ਵਾਹ, ਵਾਹ।
ਮੈਂ ਤੇਰੇ ਪੈਰੀਂ ਪੈ ਜਾਣਾ ਏ, ਤੂੰ ਮੈਨੂੰ ਹਲੇ ਜਾਣਦਾ ਨਹੀਂ। ਦੁੱਖ ਏ ਮੈਨੂੰ।
ਵਾਹ, ਕੀ ਧਮਕੀ ਲਾਈ, ਵਾਹ ਵਾਹ, ਵਾਹ ਰੇ ਵਾਹ।
ਗੋਡਾ ਲਾ ਕੇ ਮੈਂ ਟਾਂਗਾ ਮੋੜਿਆ।
ਵਾਹ।
ਗੋਡਾ ਲਾ ਕੇ ਮੈਂ ਟੈਲੈਂਟ ਮੋੜਿਆ, ਤੂੰ ਇਹ ਟੈਲੈਂਟ ਜਾਣਦਾ ਨਹੀਂ।
ਗੋਡਾ ਲਾ ਕੇ ਮੈਂ ਟੈਲੈਂਟ ਮੋੜਿਆ, ਤੂੰ ਇਹ ਟਾਂਗਾ ਜਾਣਦਾ ਨਹੀਂ।
ਗੋਡਾ ਲਾ ਕੇ ਮੈਂ ਟੈਲੈਂਟ ਮੋੜਿਆ, ਤੂੰ ਇਹ ਟਾਂਗਾ ਜਾਣਦਾ ਨਹੀਂ।
ਤੂੰ ਇਹ ਟਾਂਗਾ।
ਓ ਯਾਰ, ਆਬਿਆ ਮਸ਼ੇਰਾ, ਤੋਬਾ ਬਈ।
ਤੀਰ ਵੱਜੇ ਤੇ ਨਿਕਲ ਵੀ ਜਾਂਦਾ।
ਆਹਾ।
ਤੀਰ ਵੱਜੇ ਤੇ ਨਿਕਲ ਵੀ ਜਾਂਦਾ, ਪਰ ਇਹ ਤੀਰ ਜ਼ਬਾਨ ਦਾ ਨਹੀਂ।
ਵਾਹ ਵਾਹ।
ਖਾਲੀ ਹੱਥੀਂ ਜੇ ਤੂੰ ਆਣਾ ਈ, ਫਾਇਦਾ ਤੇਰੇ ਆਣ ਦਾ ਨਹੀਂ।
ਹਾਏ ਹਾਏ।
ਬਾਹਰੋਂ ਬਾਹਰ ਈ ਮੁੰਡੇ ਪਵਾਤੇ ਈ, ਬਾਹਰੋਂ ਬਾਹਰ ਈ ਮੁੰਡੇ ਪਵਾਤੇ ਈ, ਤਰੀਕਾ ਇਹ ਸਮਝਾਣ ਦਾ ਨਹੀਂ।
ਯਾਰ।
ਬੁੱਢੀ ਅੱਗੇ ਸਿਰ ਉੱਚਾ ਕਰਨਾ।
ਹਾਏ।
ਬੁੱਢੀ ਅੱਗੇ ਸਿਰ ਉੱਚਾ ਕਰਨਾ, ਸ਼ੇਵਾ ਇਹ ਜਵਾਨ ਦਾ ਨਹੀਂ।
ਹਾਂ।
ਵਾਹ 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 ਵਾਹ।
ਨੁਕਸਾਨ ਦਾ ਨਹੀਂ ਤੇ ਜਵਾਨ ਦਾ।
ਟੈਲੈਂਟ ਟਾਂਗੇ ਦਾ।
ਗੋਡਾ ਲਾ ਕੇ।
ਗੋਡਾ ਲਾ ਕੇ ਟੈਲੈਂਟ।